ਦੋਸਤੋ, ਜਿਹੜੀ ਇਹ ਦੋ ਬੱਚਿਆਂ ਵਾਲੀ ਦੁਰਘਟਨਾ ਵਾਪਰੀ ਹੈ, ਜਿਵੇਂ ਦੋ ਬੱਚੇ, ਦੋਵੇਂ ਭਰਾ, ਇੱਕ ਬੱਚਾ ਅੱਗੇ ਅੱਗੇ ਜਾਂਦਾ ਤੇ ਪਾਣੀ ਦੇ ਵਿੱਚ ਡਿੱਗ ਪੈਂਦਾ ਤੇ ਦੂਜਾ ਭਰਾ ਉਸ ਨੂੰ ਬਚਾਉਣ ਲਈ, ਜਿਹੜਾ ਹਾਲਾਂਕਿ ਉਹ ਵੀ ਛੋਟਾ ਹੀ ਹੈ ਇੱਕ ਹਿਸਾਬ ਦਾ, ਉਹ ਵੀ ਪਿੱਛੇ ਛਾਲ ਮਾਰ ਦਿੰਦਾ ਹੈ, ਹਾਲਾਂਕਿ ਤੈਰਨਾ ਉਹਨੂੰ ਵੀ ਨਹੀਂ ਆਉਂਦਾ, ਤੇ ਦੋਵੇਂ ਬੱਚੇ ਆਪਣੀ ਜਾਨ ਗਵਾ ਲੈਂਦੇ ਨੇ। ਜਿਵੇਂ ਤੁਸੀਂ ਵੇਖ ਰਹੇ ਹੋ ਕਿ ਪਹਿਲਾਂ ਇੱਕ ਬੱਚੇ ਨੂੰ ਬਾਹਰ ਕੱਢਿਆ ਗਿਆ, ਉਸ ਦਾ ਸਰੀਰ ਪੂਰਾ ਆਕੜਿਆ ਹੋਇਆ, ਪਾਣੀ ਨਾਲ ਭਰਿਆ ਹੋਇਆ, ਤੇ ਮਗਰੇ ਹੀ ਉਸਦੇ ਛੋਟੇ ਭਰਾ ਨੂੰ ਬਾਹਰ ਕੱਢਿਆ ਜਾ ਰਿਹਾ ਜਿਹਨੇ ਪਹਿਲਾਂ ਛਾਲ ਮਾਰੀ ਸੀ। ਸੋ ਉਸ ਮਾਂ ਤੇ ਕੀ ਬੀਤਦੀ ਹੋਏਗੀ ਜਿਹਦੇ ਦੋਵੇਂ ਬੱਚੇ ਇੱਕੋ ਹੀ ਸਮੇਂ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਹੋਣ। ਸੋ ਇਹ ਗੱਲਾਂ ਸੋਚ ਕੇ ਵੀ ਮਨ ਦੇ ਅੰਦਰ ਇੰਨਾ ਕੁ ਪਰੇਸ਼ਾਨ ਹੋ ਜਾਂਦੇ ਆ ਕਿ ਐਦਾਂ ਨਹੀਂ ਹੋਣਾ ਚਾਹੀਦਾ। ਸੋ ਜਿਹੜਾ ਸਮਾਂ ਹੈ ਉਹਦਾ ਤਾਂ ਚਲੋ ਜਿਹਨੇ ਜਾਣਾ ਉਹਨੇ ਤਾਂ ਜਾਣਾ ਹੀ ਹੈ, ਪਰ ਇਹ ਵੇਖੋ ਕਿ ਇਸ ਪੁਲ ਦੇ ਬੰਨੇ ਕੋਈ ਇਹ ਕੁਛ ਵੀ ਨਹੀਂ ਬਣਿਆ ਹੋਇਆ। ਇਹ ਸਾਡੀਆਂ ਨਿਕੰਮੀਆਂ ਜਿਹੜੀਆਂ ਸਰਕਾਰਾਂ ਨੇ ਉਹਨਾਂ ਦੇ ਕੰਮ ਨੇ। ਇੱਕ ਇਹਨਾਂ ਦੇ ਆਪਦੇ ਨਿੱਜੀ ਕੰਮ ਹੋ ਜਾਂਦੇ ਨੇ ਸਰਕਾਰਾਂ ਦੇ, ਪਰ ਲੋਕਾਂ ਵਾਸਤੇ ਇਹਨਾਂ ਕੋਲੇ ਕੁਛ ਵੀ ਨਹੀਂ ਹੈ। ਵੋਟਾਂ ਵੇਲੇ ਇਹ ਜਾਗਦੇ ਨੇ, ਅੱਗੇ ਪਿੱਛੇ ਫਿਰ ਇਹ ਚਲੇ ਜਾਂਦੇ ਨੇ। ਦੋਸਤੋ, ਇਸ ਇਹ ਵੀਡੀਓ ਵਿਊਜ਼ ਵਾਸਤੇ ਨਹੀਂ ਹੈ, ਕੋਈ ਸ਼ੇਅਰ ਵਾਸਤੇ ਨਹੀਂ ਹੈ। ਸਿਰਫ ਤੁਸੀਂ ਕਮੈਂਟ ਕਰਕੇ ਇਸ ਬੱਚੇ ਦੀ ਅੰਤਿਮ ਜਿਹੜੀ ਸ਼ਾਂਤੀ ਵਾਸਤੇ ਪਰਮਾਤਮਾ ਇਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਜੇ, ਉਸ ਦੀ ਤੁਸੀਂ ਅਰਦਾਸ ਕਮੈਂਟ ਵਿੱਚ ਜ਼ਰੂਰ ਕਰਿਓ।